ਤੇ ਮੈਂ ਸ਼ਾਮ ਨੂੰ ਮੁੜੂੰਗੀ ਤੇ ਤੂੰ ਆਪਣਾ ਥੋੜਾ ਜਿਹਾ ਧਿਆਨ ਰੱਖੀ, ਐਵੇਂ ਨਾ ਰਸੋਈ 'ਚ ਵੜੀ ਫਿਰੀ ਜਾਈਂ।
ਨਾ ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਜਾਇਓ।
ਤੇਰੀ ਮੰਮੀ ਕਰ ਲੂਗੀ ਆਪੇ ਕੰਮ।
ਸਾਰਾ ਟੈਸਟ ਆ ਕੱਲ ਨੂੰ ਤੇਰਾ? ਠੀਕ ਹੈ, ਕਰ ਐਂ ਕਰ, ਤੂੰ ਪੜ੍ਹ, ਮੈਂ ਸਬਜ਼ੀ ਬਣਾ ਲਾ ਹਨਾ, ਫਿਰ ਮੈਂ ਤੇਥੋਂ ਆ ਕੇ ਸੁਣਦੀ ਆ। ਸਾਰਾ ਟੈਸਟ ਕਰ ਲਈ ਪੁੱਤ, ਚੰਗਾ। ਓਹੋ, ਜਾਵਾਂ ਸਬਜ਼ੀ ਬਣਾਵਾਂ ਮੈਂ ਤਾਂ ਫਟਾਫਟ। ਪੜ੍ਹ ਲੈ ਪੁੱਤ ਤੂੰ ਇੰਨੇ। ਪਿਆਜ਼ ਹੀ ਕੱਟਦਾ ਪਹਿਲਾਂ, ਫਿਰ ਕੱਟਦੀ ਹਾਂ ਸਬਜ਼ੀ ਨਾਲ ਹੁੰਦੀ। ਓਹੋ, ਹਾਏ ਹਾਏ।
ਕੀ ਹੋ ਗਿਆ ਤੇਰਾ? ਓਹੋ, ਇਹ ਤਾਂ ਬਹੁਤ ਜ਼ਿਆਦਾ ਲੱਗੀ।
ਤਾਈ ਜੀ, ਪਿਆਜ਼ ਕੱਟਦੀ ਸੀਗੀ।
ਕੀ ਕਰਦੀ ਸੀ? ਓਹੋ, ਦੇਖ ਕੇ ਕੱਟਣਾ ਸੀ। ਚਲ ਆ ਜਾ ਉਧਰ ਫਿਰ, ਬੈਠ। ਪੱਟੀ ਕਰਾਂ ਤੇਰੇ, ਤਾਂ ਖੂਨ ਹੀ ਬਹੁਤ ਜ਼ਿਆਦਾ ਨਿਕਲੀ ਜਾਂਦਾ ਹੈ।
ਹਾਏ ਹਾਏ।
ਬੈਠ ਇੱਥੇ।
ਦਰਦ ਬਹੁਤ ਹੋਈ ਜਾਂਦਾ।
ਪੱਟੀ ਲੈ ਕੇ ਆਵਾਂ ਮੈਂ?
ਹਾਏ।
ਸੱਟ ਖਾ ਲਈ ਹੋਈ ਬਸ।
ਤਾਈ ਜੀ, ਪਿਆਜ਼ ਕੱਟਦੀ ਸੀ ਮੈਂ ਤਾਂ।
ਛੁਰੀਆਂ
ਹੋਰ ਮੈਨੂੰ ਐ ਸੀ ਵੀ ਚੱਲ ਕੁੜੀ ਨੂੰ ਪੜਾਉਂਦੇ ਹੋਏ ਮੈਂ ਕਿਹਾ ਚੱਲ ਉੱਠ ਕੇ ਫਟਾਫਟ ਸਬਜ਼ੀ ਬਣਾ ਲਾ।
ਚੱਲ ਹੁਣ ਇਹਨੂੰ ਪਾਣੀ ਨਾ ਲੱਗਣ ਦੀ, ਥੋੜਾ ਧਿਆਨ ਰੱਖੀਏਗਾ, ਠੀਕ ਹੈ?
ਠੀਕ ਹੈ ਜੀ।
ਹਾਂ।
ਓਹੋ, ਬਹੁਤ ਦਰਦ ਹੋ ਰਿਹਾ।
ਦੇਖਾਂ ਜਾ ਕੇ, ਰੋਟੀ ਹਜੇ ਬਣਾਈ ਨਹੀਂ, ਅੱਧ ਵਿਚਾਲੇ ਪਿਆ ਸਾਰਾ ਕੁਝ ਰੱਖਿਆ। ਦੇਖਾਂ, ਕਿਰਨ ਨੇ ਰੋਟੀ ਬਣਾਈ ਨਹੀਂ ਹਜੇ?
ਬਣਾਈ ਨਹੀਂ ਬਬਲੀ, ਉਹ ਤਾਂ ਛੁਰੀ ਇੰਨੀ ਤੇਜ਼ ਲੱਗੀ, ਇੰਨਾ ਖੂਨ ਨਿਕਲਿਆ, ਡੂੰਘੀ ਲੱਗ ਗਈ ਉਹਦੇ।
ਆਏ ਪਰ ਧਿਆਨ ਨਾਲ ਨਹੀਂ ਕਰਦੀ ਕੰਮ ਉਹ।
ਕਰਦੀ ਤਾਂ ਧਿਆਨ ਨਾਲ ਸੀ, ਹੁਣ ਉਹਨੇ ਕਿਹੜਾ ਜਾਣ ਕੇ ਖਾਧੀ, ਲੱਗ ਜਾਂਦੀ ਆ ਸੱਟ।
ਫਿਰ ਹੁਣ?
ਹੁਣ ਫਿਰ ਸਬਜ਼ੀ ਤੂੰ ਬਣਾ ਲਾ, ਮੈਂ ਰੋਟੀ ਬਣਾ ਲੂੰ, ਆਪਾਂ ਰਲ ਮਿਲ ਕੇ ਕਰਨਾ ਪਊ ਬੋਲੀ, ਐ ਥੋੜੀ ਸਰੂਗਾ ਖਾਧੇ ਬਿਨਾਂ।
ਉਹ ਤਾਂ ਹੈ, ਪਰ ਇਹ ਨਿੱਤੀ ਮਜਾ ਕੇ ਬਹਿ ਜਾਂਦੇ, ਕਿਤੇ ਕੋਈ ਬਹਾਨਾ।
ਉਹ ਕਿਸੇ ਦੇ ਸਾਰੇ ਨਹੀਂ ਹੁੰਦਾ ਬੋਲੀ ਇਹ ਚੀਜ਼ਾਂ, ਹੁਣ ਆਪਾਂ ਕਰ ਲੈਂਦੇ ਹਾਂ, ਫਿਰ ਕੀ ਹੈ।
ਚੱਲ ਫਿਰ ਆ ਜਾ ਫਿਰ। ਹੁਣ।
ਹਾਂ ਚੱਲ।
ਹਾਂਜੀ ਤਾਈ ਜੀ। ਕੋਈ ਨਾ ਤਾਈ ਜੀ, ਖਾ ਲੈਣੀ।
ਨਾ ਕੋਈ ਨਹੀਂ, ਆ ਜਾ ਫਿਰ ਖਾ ਲੈ।
ਠੀਕ ਹੈ ਜੀ, ਖਾ ਲੈਣੀ।
ਆ ਜਾ, ਮੈਂ ਤਿਆਰ ਕਰਦੀ।
ਠੀਕ ਪੁੱਤ, ਮੈਂ ਤੇਰੀ ਵੀ ਰੋਟੀ ਲਿਆਉਣੀ ਆ ਪਾ ਕੇ, ਠੀਕ ਹੈ? ਨਾਲੇ ਤੂੰ ਪੜ੍ਹ ਲੈ, 2 ਮਿੰਟ ਤੱਕ ਮੈਂ ਲੈ ਕੇ ਆਈ ਤੇਰੀ ਰੋਟੀ। ਹਾਏ ਹਾਏ, ਦਰਦ ਇੰਨਾ ਜ਼ਿਆਦਾ ਆ ਹੱਥ 'ਚ, ਕੀ ਕਰਾਂ? ਪਤਾ ਨੀ ਕਿਵੇਂ ਸੱਟ ਲੱਗਦੀ ਆ ਹੱਥ ਤੇ, ਅਚਾਨਕ ਲੱਗੀ।
ਲਿਆ, ਤੇਰੇ ਮੂੰਹ 'ਚ ਵੀ ਮੈਂ ਬੁਰਕੀਆਂ ਪਾ ਦਿੰਨੀ ਆ, ਜੇ ਨਹੀਂ ਤੇਥੋਂ ਖਾਧੀ ਜਾਂਦੀ।
ਕੀ ਹੋ ਗਿਆ ਮੰਮੀ?
ਹੋਣਾ ਕੀ ਹੈ, ਮੈਂ ਤਾਂ ਤੈਨੂੰ ਕਹਿੰਨੀ ਆ, ਮੈਂ ਖਵਾ ਦਿੰਨੀ ਆ ਤੈਨੂੰ ਰੋਟੀ, ਤੇਰੇ ਸੱਟ ਜ਼ਿਆਦੇ ਲੱਗੀ ਆ।
ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਚੱਲ ਛੱਡ।
ਮਾਂਜਦੀ ਇਹਨਾਂ ਨੂੰ ਨਾਲ ਦੀ ਨਾਲ, ਆਈ ਨਾ ਰੱਖਦੀ, ਠੀਕ ਹੈ?
ਕੋਈ ਗੱਲ ਨਹੀਂ ਮੰਮੀ, ਮੰਨ
ਆ ਮਾੜਾ ਮੋਟਾ ਸਬਜ਼ੀਆਂ ਤੋੜਦੀਆਂ ਬਾਹਰੋਂ, ਠੀਕ ਹੈ?
ਠੀਕ ਹੈ, ਠੀਕ ਹੈ।
ਆ ਕਰ ਲਈ ਇਹਨੂੰ।
ਕੋਈ ਗੱਲ ਨਹੀਂ।
ਕੀ ਕਰਦੇ ਆ ਭੈਣ?
ਸਬਜ਼ੀ ਤੋੜਨੀ ਸੀ, ਮੈਂ ਕਿਹਾ ਬਣਾ ਲਾਂਗੇ, ਲੱਗੀਆਂ ਪਈਆਂ ਨੇ ਫਲੀਆਂ।
ਚੱਲ ਤੂੰ ਕੋਈ ਇਹਦੇ ਵਿੱਚੋਂ ਭੁੰਡੀ ਭਾਂਡੀ ਨਾ ਲਾੜੇ, ਵਿੱਚ ਨਾ ਵੜ, ਮੈਂ ਇੱਧਰ ਦੀ ਤੋੜ ਲੈਣੀ ਆ, ਤੂੰ ਕਿਰਨ ਨੂੰ ਕਹਿ ਚਾਹ ਬਣਾ ਲੂ।
ਠੀਕ ਹੈ।
ਠੀਕ ਹੈ, ਮੈਂ ਤੋੜ ਲੈਣੀ ਆ, ਛੱਡ ਦੇ।
ਹਾਂ, ਠੀਕ ਹੈ। ਮੈਂ ਚਾਹ ਕੇ। ਵੈਸੇ ਮੈਂ ਤੈਨੂੰ ਮਨਾ ਕੀਤਾ ਹੋਇਆ ਸੀਗਾ, ਇੰਨੀ ਸੱਟ ਲੱਗੀ ਹੋਈ ਹੈ।
ਨਹੀਂ ਤਾਂ ਜੀ ਐਸੇ ਵੀ ਚਲ ਮੈਂ ਦੋ ਭਾਂਡੇ ਨੇ ਮਾਂਜ ਦਿੰਦੀ ਹੈਗੀ।
ਕੋਈ ਨੀ, ਤੂੰ ਪਰਹੇਜ਼ ਰੱਖ ਆਪਣਾ।
ਓਹੋ।
ਮੈਂ ਆਪੇ ਕਰ ਲਊਂਗੀ।
ਸਾਬਣ ਲੱਗ ਗਈ ਤੇ ਮੱਚਣ ਲੱਗ ਜਾਂਦਾ ਜ਼ਖਮ ਦਾ।
ਚੱਲ ਪੈ ਜਾ ਤੂੰ, ਜੇ ਜ਼ਿਆਦਾ ਦੁਖਣ ਲੱਗੇ ਫਿਰ ਕੀ ਕਰਾਂਗੇ?
ਨਹੀਂ।
ਵਾਧਾ ਵੱਧ ਜਾਊਗਾ ਉਹਦਾ। ਚੱਲ ਆਰਾਮ ਕਰਕੇ ਮੈਂ ਮਾਂਜ ਲੂੰਗੀ ਭਾਂਡੇ।
ਭਾਂਡੇ ਮਾਂਜ ਕੇ ਨਹੀਂ ਗਈ ਕਿਰਨ? ਆਹ ਦੋ ਭਾਂਡੇ ਕਿਹਾ ਸੀ ਮਾਂਜਣ ਨੂੰ, ਉਹ ਵੀ ਛੱਡ ਗਈ, ਇਹ ਵੀ ਨਹੀਂ ਮਾਂਜੇ ਇਹਨੇ। ਕਰਦੀ ਕੀ ਫਿਰਦੀ ਆ ਇਹ?
ਹਾਏ, ਦਰਦ ਹੀ ਬੜਾ ਹੋ ਰਿਹਾ। ਓਹੋ।
ਕਿਰਨ, ਹਜੇ ਠੀਕ ਨਹੀਂ ਆਇਆ ਤੇਰੇ?
ਮੰਮੀ ਨਹੀਂ, ਥੋੜਾ ਸਾਬਣ ਜੀ ਲੱਗੀ ਤੇ ਮੱਚਣ ਲੱਗ ਗਿਆ ਹੱਥ ਬਹੁਤ ਜ਼ਿਆਦਾ।
ਨਹੀਂ, ਮੱਚਣ ਤਾਂ ਠੀਕ ਆ, ਦਵਾਈ ਲੈ ਲੈ ਹੁਣ, ਕਿੰਨੇ ਕੁ ਦਿਨ ਐ ਬੈਠੇਂਗੀ?
ਦਵਾਈ ਤਾਂ ਲਈ ਆ ਜੀ ਮੈਂ
ਮੈਥੋਂ ਨਹੀਂ ਭਾਈ ਕੰਮ ਕੁਮ ਹੁੰਦਾ, ਆਪਦਾ ਆਪ ਸਾਂਭ ਤੇ ਦਵਾਈ ਲੈ ਲੈ, ਠੀਕ ਹੈ? ਮੈਥੋਂ ਨਹੀਂ ਹੁੰਦਾ ਹੁਣ। ਕਿਹਦਾ ਆ ਗਿਆ ਫੋਨ? ਭਾਬੀ ਦਾ ਫੋਨ। ਹੈਲੋ ਭਾਬੀ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਹੈ? ਬਾਈ ਵਰਗੇ ਕਿਵੇਂ ਆ? ਠੀਕ ਹੈ, ਚਲੋ ਵਧੀਆ, ਠੀਕ ਹੈ। ਅੱਛਾ, ਇੰਨੀ ਗੱਲ ਵਧੀ ਪਈ ਆ, ਫੇਰ ਕਿਵੇਂ ਕਰਨਾ ਫਿਰ? ਭੈਣ ਨਾਲ ਗੱਲ ਕਰਾਵਾਂ? ਮੈਂ ਕਰਾਉਣੀ ਆ ਫਿਰ, ਹੁਣੇ ਕਰਾਉਣੀ ਆ।
ਸੁੱਤੀ ਪਈ ਐ ਭੈਣ।
ਹਾਂ ਬੋਲ।
ਪਿੰਡੋਂ ਫੋਨ ਆਇਆ ਨਾ, ਗੱਲ ਕਰੀ, ਤੇਰੇ ਨਾਲ ਕਰਨੀ ਆ।
ਸੁੱਖ ਹੈ?
ਹਾਂ, ਕਰ ਲੈ ਕੋਈ ਨਾ ਗੱਲ।
ਹੈਲੋ, ਹਾਂ ਭਾਬੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸਭ? ਅੱਛਾ, ਮੈਨੂੰ ਆਉਣਾ ਪਊਗਾ। ਸੋਥੋਂ ਨਹੀਂ ਨਿਬੜਿਆ ਇਹ। ਚੱਲ ਕੋਈ ਨਹੀਂ, ਆਉਂਗੀ ਤਾਂ ਹੈਗੀ ਮੈਂ, ਪਰ ਸਵੇਰੇ ਆ ਕੇ ਮੈਂ ਸ਼ਾਮ ਨੂੰ ਮੁੜੂੰਗੀ, ਰਹਿ ਨਹੀਂ ਸਕਦੀ ਮੈਂ। ਹਾਂ, ਕਿਰਨ ਦੇ ਸੱਟ ਬਹੁਤ ਲੱਗੀ, ਕੰਮ ਨਹੀਂ ਹੁੰਦਾ ਕੋਈ। ਹਾਂ, ਸਰਦਾ ਨਹੀਂ, ਫਿਰ ਆ ਜਾਊਂਗੀ ਮੈਂ ਕੋਈ। ਕੱਲ ਨੂੰ ਆਵਾਂ? ਅੱਜ? ਚੱਲ ਦੇਖਦੀ ਹਾਂ ਮੈਂ, ਫਿਰ ਅੱਜ ਆ ਜਾਣੀ ਆ, ਮੁੜੂੰਗੀ ਸ਼ਾਮ ਨੂੰ। ਠੀਕ ਹੈ, ਠੀਕ ਹੈ, ਫਿਰ ਮੈਂ ਆਉਣ ਚੱਲਣ ਲੱਗਿਆ। ਠੀਕ।
ਕਿ ਨਹੀਂ ਰਹੇ ਭੈਣ ਉਹ?
ਨਾ, ਉਹ ਤਾਂ ਹੁਣ ਜਿਹੜੀ ਛੋਟੀ ਆਈ ਹੈ, ਬਹੁਤ ਤੇਜ਼ ਆ ਗਈ।
ਅੱਛਾ।
ਹੋਰ ਅੱਡ ਹੋਣ ਨੂੰ ਕਹਿੰਦੇ ਨੇ ਹੁਣ।
ਚੱਲ ਅੱਡ ਤਾਂ ਹੋ ਜੇ, ਲੜ ਭਿੜ ਕੇ ਫਾਇਦਾ ਕੀ ਫਿਰ?
ਫਿਰ ਅੱਡ ਕਰਾਉਣ 'ਚ ਹੀ ਫਾਇਦਾ, ਫਿਰ ਕਿੱਥੇ ਲੜਦੇ ਨੇ।
ਚੱਲ ਤੂੰ ਹੁਣ ਜਾਇਆ, ਭਾਵੇਂ ਦੀ ਤੈਨੂੰ 2 ਦਿਨ ਲੱਗ ਜਾਣ, ਸਾਰਾ ਨਿਬੇੜ ਕੇ ਆਈ।
ਨਾ ਚੱਲ, ਮੈਂ ਸੋਚਦੀ ਸੀ ਕਿਰਨ ਦੇ ਸੱਟ ਲੱਗੀ ਹੈ, ਚੱਲ ਮੈਂ ਮੁੜ ਆਊਂ ਸ਼ਾਮ ਨੂੰ।
ਚੱਲ ਕੋਈ ਨਾ।
ਫਿਰ ਤੈਨੂੰ ਔਖਾ ਹੋ ਜਾਊਗਾ ਕੰਮ ਦਾ।
ਕੋਈ ਨਾ, ਸਾਰ ਲਾਂਗੇ ਫਿਰ, ਉੱਥੇ ਆਪ ਜਾਣਾ ਵੀ ਆਪਣਾ ਜ਼ਰੂਰੀ ਹੈ।
ਉੱਥੇ ਤਾਂ ਜ਼ਰੂਰੀ ਹੈ ਜਾਣਾ, ਐਵੇਂ ਲੜਾਈ ਦਾ ਵਾਧਾ ਵਧੇ, ਕੀ ਫਾਇਦਾ।
ਵਧੂਗਾ ਤੇ।
ਹੁਣ ਉਹਨਾਂ ਨੂੰ ਅੱਡ ਕਰਵਾਇਆ ਮੈਂ ਫਿਰ ਮੈਂ।
ਹਾਂ, ਇੱਕ ਵਾਰੀ ਕਰਾਇਆ ਤੂੰ, ਸਾਰਾ ਨਿਬੇੜਿਆ ਨਾ।
ਠੀਕ ਹੈ।
ਠੀਕ ਹੈ।
ਚੱਲ ਤੁਸੀਂ ਸਾਰ ਲਿਓ ਫਿਰ, ਮੈਂ ਇੱਕ ਦਿਨ ਠੀਕ ਲੱਗਿਆ ਰਹਿ ਜਾਊਂਗੀ।
ਕੋਈ ਨਾ, ਭਾਵੇਂ ਇੱਕ ਦੋ ਦਿਨ
ਠੀਕ ਹੈ।
ਠੀਕ ਹੈ। ਨਾ ਦੱਸ, ਇਹੀ ਵੱਡੀ ਨਿਮੇੜੇ ਕਰਾ ਸਕਦੀ ਹੈ, ਮੈਨੂੰ ਕੋਈ ਨਿਮੇੜਾ ਨਹੀਂ ਕਰਾਉਣਾ ਆਉਂਦਾ। ਇੱਥੇ ਵੀ ਵੱਡਿਆਂ ਚ ਗਿਣੀ ਜਾਂਦੀ ਹੈ, ਉੱਥੇ ਚ ਵੀ ਵੱਡਿਆਂ ਚ ਗਿਣੀ ਜਾਂਦੀ ਹੈ। ਮੈਨੂੰ ਕੰਮਾਂ ਕਾਰਾਂ ਨੂੰ ਹੀ ਰੱਖਿਆ ਵਾ। ਉਧਰ ਉਹ ਬਹੂ ਬਹਿ ਗਈ ਹੱਥਾਂ ਤੇ ਸੱਟ ਲਵਾ ਕੇ, ਇੱਥੇ ਵੀ ਕੰਮ ਕਰੀ ਚੱਲਾਂ। ਹੁਣ ਆ ਮੁੜਦੀ 2 ਦਿਨ, ਉਹ ਨਹੀਂ ਮੁੜਦੀ, ਮੇਰੇ ਸਿਆਪਾ ਗਲ ਮੇਰੇ ਪੈ ਗਿਆ। ਬਸ ਕੀ ਕਰਾਂ, ਹੁਣ ਕਰਨਾ ਹੀ ਪੈਣਾ ਜਿਹੜਾ ਕੁਛ ਹੈਗਾ, ਦੇਖੀ ਜਾਊਗੀ।
ਕਿਰਨ।
ਹਾਂਜੀ ਤਾਈ ਜੀ।
ਮੈਂ ਜਾ ਕੇ ਆਉਣੀ ਆ।
ਕਿੱਥੇ ਜਾ ਰਹੇ ਜੀ?
ਪਿੰਡੋਂ ਫੋਨ ਆ ਗਿਆ ਸੀ ਉਹਨਾਂ ਦਾ, ਥੋੜਾ ਜਿਹਾ ਝਗੜਾ ਜਿਹਾ ਹੋਇਆ ਹੋਇਆ, ਤੇ ਮੈਂ ਸ਼ਾਮ ਨੂੰ ਮੁੜੂੰਗੀ, ਤੇ ਤੂੰ ਆਪਣਾ ਥੋੜਾ ਜਿਹਾ ਧਿਆਨ ਰੱਖੀ, ਐਵੇਂ ਨਾ ਰਸੋਈ 'ਚ ਵੜੀ ਫਿਰੀ ਜਾਈਂ।
ਅੱਛਾ। ਨਾ ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਜਾਇਓ।
ਤੇਰੀ ਮੰਮੀ ਕਰ ਲੂਗੀ ਆਪੇ ਕੰਮ। ਮੁੜੂੰਗੀ ਤਾਂ ਮੈਂ ਸ਼ਾਮ ਨੂੰ, ਜੇ ਜ਼ਿਆਦਾ ਹੋਇਆ ਤਾਂ ਫਿਰ ਇੱਕ ਰਾਤ ਵੀ ਲੱਗ ਸਕਦੀ, ਪਰ ਸ਼ਾਮ ਨੂੰ ਮੁੜੂੰਗੀ ਮੈਂ।
ਕੋਈ ਗੱਲ ਨਹੀਂ ਤਾਈ ਜੀ, 2 ਦਿਨ ਲੱਗ ਜਾਣ।
ਤੂੰ ਆਪਦਾ ਧਿਆਨ ਰੱਖੀਂ, ਠੀਕ ਹੈ? ਹਾਂ, ਬਸ ਤੇਰੀ ਮੰਮੀ ਕਰ ਲੂਗੀ ਆਪੇ ਕੰਮ।
ਕੋਈ ਗੱਲ ਨਹੀਂ ਜੀ, ਤੁਸੀਂ ਜਾਇਓ।
ਹਾਂ ਕਿਰਨ, ਠੀਕ ਆ ਹੁਣ?
ਬਸ ਮੰਮੀ, ਥੋੜਾ ਜਿਹਾ ਦਰਦ ਤਾਂ ਹੈਗਾ ਹੱਥ 'ਚ, ਥੋੜਾ ਡੂੰਘਾ ਲੱਗਿਆ ਨਾ।
ਕਿਰਨ, ਹੁਣ ਦੇਖ, ਝਾੜੂ ਪੋਚੇ ਤਾਂ ਮੈਂ ਕਰਤੇ, ਸਾਰਾ ਨਿਬੇੜਤਾ, ਹੁਣ ਸਾਰਾ ਸ਼ਾਮ ਦੀ ਰੋਟੀ ਟੁੱਕ ਸਾਰਾ ਕੁਝ ਪਿਆ, ਹੁਣ ਇੰਨਾ ਮੈਥੋਂ ਹੁੰਦਾ ਨਹੀਂ।
ਚਲੋ ਮੈਂ ਹੌਲੀ ਹੌਲੀ ਕਰ ਲੈਂਦੀ ਹਾਂ ਮੰਮੀ।
ਹੋਰ ਦੇਖ ਹੁਣ ਇੰਨਾ ਕੁ ਤਾਂ ਕਰ, ਹੁਣ ਤੇਰੇ ਤਾਂ ਤਾਈ ਨੇ ਤਾਂ ਪਤਾ ਨਹੀਂ ਕੱਲ ਨੂੰ ਆਊ ਕਿ ਅੱਜ ਆਊਗੀ, ਮੈਨੂੰ ਪਤਾ ਨਹੀਂ ਹੁਣ ਉਹਦਾ ਪੱਕਾ।
ਨਾ ਚਲੋ ਮੈਂ ਕਰ ਲੈਂਦੀ ਹਾਂ ਥੋੜਾ।
ਹੋਰ ਦੇਖ ਲੈ ਹੁਣ ਇੰਨਾ ਕੁ।
ਹਾਂਜੀ।
ਮੈਨੂੰ ਭੁੱਖ ਲੱਗੀ ਹੈ, ਕੁਛ ਖਾਣ ਨੂੰ ਦੇ ਦਿਓ।
ਲੈ ਕੇ ਆਈ ਪੁੱਤ। ਨਾਲੇ ਸਾਰਾ ਦਿਨ ਫੋਨ ਨਾ ਦੇਖਿਆ ਕਰ, ਫੋਨ ਛੱਡ ਦੇ। ਆਟਾ ਵੀ ਨਹੀਂ ਗੁੰਨਿਆ ਹੋਇਆ ਹੈਗਾ, ਨਾ ਘਰੇ ਮੈਗੀ ਆ ਵੀ ਜੇ ਮੈਂ ਬਣਾ ਕੇ ਦੇ ਦਾਂ ਇਹਨੂੰ। ਆਟਾ ਮੈਥੋਂ ਗੁੰਨਿਆ ਨਹੀਂ ਜਾਣਾ, ਕਿਵੇਂ ਗੁੰਨਾ ਆਟਾ? ਤਰਮਨ ਨੂੰ ਬੁਲਾਉਂਦੀ ਹਾਂ ਮੈਂ। ਤਰਮਨ ਬੇਟਾ, ਬੇਟਾ, ਦਾਦੀ ਮੰਮਾ ਨੂੰ ਕਹਿ ਦੋਗੇ ਵੀ ਜਾਂ ਤਾਂ ਕੁਝ ਬਣਾ ਕੇ ਦੇ ਦੇਣਗੇ, ਨਹੀਂ ਆਟਾ ਗੁੰਨ ਦੇਣਗੇ, ਮੈਂ ਰੋਟੀ ਬਣਾ ਦੂੰਗੀ।
ਦਾਦੀ ਮਾਂ, ਦਾਦੀ ਮਾਂ, ਮੈਨੂੰ ਕੁਛ ਬਣਾ ਕੇ ਖਿਲਾ ਦਿਓ।
ਆਦੀ ਮੰਮਾ ਨੂੰ ਕਹਿ ਦੇ।
ਮੰਮਾ ਦੇ ਤਾਂ ਸੱਟ ਲੱਗੀ ਹੈ।
ਉਹਨੂੰ ਮੈਨੂੰ ਤਾਂ ਆਪ ਬੁਖਾਰ ਚੜਿਆ ਪਿਆ, ਮੈਂ ਕੀ ਕਰਾਂ, ਮੇਰੇ ਤਾਂ ਆਪ ਸਿਰ ਦੁਖੀ ਜਾਂਦਾ।
ਸਬਜ਼ੀ ਤਾਂ ਬਣਾਉਣਾ ਹੌਲੀ ਹੌਲੀ।
ਮੰਮਾ।
ਹਾਂਜੀ ਪੁੱਤ।
ਦਾਦੀ ਮਾਂ ਕਹਿੰਦੇ ਕਿ ਮੈਨੂੰ ਆਪ ਬੁਖਾਰ ਚੜਿਆ ਹੋਇਆ ਹੈ, ਕਿ ਆਪਣੀ ਮਾਂ ਨੂੰ ਕਹਿ ਦਿਓ ਕਿ ਕੁਛ ਖਾਣ ਨੂੰ ਬਣਾ ਤੇ ਤੁਸੀਂ ਕੁਛ ਖਾਣ ਨੂੰ ਬਣਾ ਲਓ।
ਚਲ ਕੋਈ ਨਾ ਪੁੱਤ, ਮੈਂ ਬਣਾ ਦਿੰਦੀ ਹਾਂ, ਤੁਸੀਂ ਬੈਠੋ ਇੰਨੇ। ਸਬਜ਼ੀ ਤਾਂ ਬਣ ਗਈ, ਹੁਣ ਆਟਾ ਦੇਖਦੀ ਹਾਂ ਕਿਵੇਂ ਗੁੰਨਾ। ਓਹੋ, ਹੱਥ 'ਚ ਵੀ ਦਰਦ ਬਹੁਤ ਹੋਈ ਜਾਂਦਾ। ਇੱਕ ਹੱਥ ਨਾਲ ਤਾਂ ਨਾ ਸੱਚੀ ਕੰਮ ਹੀ ਕਰਨਾ ਬਹੁਤ ਔਖਾ ਹੋ ਜਾਂਦਾ।
ਯਾਰ, ਕੀ ਕਰਨ ਲੱਗੀ ਪਈ ਐ ਤੂੰ?
ਕਿਵੇਂ ਤਾਈ ਜੀ, ਆਟਾ ਗੁੰਨਦੀ ਸੀਗੀ।
ਤੇ ਇੱਥੋਂ ਆਟਾ ਕਿਵੇਂ ਗੁੰਨਿਆ ਜਾਊਗਾ? ਮੈਂ ਤੈਨੂੰ ਮਨਾ ਵੀ ਕਰਕੇ ਗਈ ਆ।
ਓਹੋ।
ਤੇਰੀ ਮੰਮੀ ਕੀ ਕਰਦੀ ਐ?
ਮੰਮੀ ਨੂੰ ਬੁਖਾਰ ਹੋਇਆ ਹੋਇਆ ਜੀ। ਤੇ ਭੁੱਖ ਲੱਗੀ ਸੀ।
ਦੱਸ, ਮੈਂ ਦੇਖਦੀ ਆ ਉਹਨੂੰ ਕਿਹੜਾ ਬੁਖਾਰ ਚੜਿਆ ਹੋਇਆ।
ਤਰਮਨ ਨੂੰ ਭੁੱਖ ਲੱਗੀ ਸੀ, ਚੱਲ ਮੈਂ ਕਿਹਾ ਸਬਜ਼ੀ ਮੈਂ ਬਣਾ ਲਈ ਸੀ, ਮੈਂ ਕਿਹਾ ਚੱਲ ਰੋਟੀ ਮੈਂ ਬਣਾ ਲਾਂ।
ਪਰ ਸੱਚ ਇਹ ਤਾਂ ਵਾਧਾ ਵਧ ਕੇ ਫਿਰ ਆਪਾਂ ਕੀ ਕਰਾਂਗੇ? ਚਲ ਮੈਂ ਮੈਂ ਦੇਖਦੀ ਆ ਉਹਨੂੰ ਕਿਹੜਾ ਬੁਖਾਰ ਚੜਿਆ।
ਤੇ ਹੁਣ ਆਟਾ ਗੁੰਨ।
ਹੋਰ ਅੜੀਏ, ਮੈਂ ਕੀ ਕਰਾਂ ਸੱਚੀ, ਨਾ ਤਾਂ ਮੇਰੀ ਪੇਕਿਆਂ 'ਚ ਸੁਣਵਾਈ ਹੈ, ਨਾ ਸਹੁਰਿਆਂ 'ਚ ਹੈ, ਤੇ ਆਪ ਤਾਂ ਭੈਣ ਬਾਗੀ ਹੈ, ਤੇ ਨਾ ਕੋਈ ਪੁੱਛਦਾ, ਇੱਥੇ ਪੁੱਛਦਾ ਨਾ ਉੱਥੇ ਪੁੱਛਦਾ, ਨਾ ਉਹਨਾਂ ਨੂੰ ਪੁੱਛਦੀ ਹੈ। ਮੈਂ ਕੀ ਕਰਾਂ, ਮੈਂ ਤਾਂ ਫਿਰ ਹਾਰ ਕੇ ਬਹਾਨਾ ਹੀ ਲਾਤਾ, ਬੁਖਾਰ ਚੜਿਆ। ਆਹ ਕੋਈ ਬੁਖਾਰ ਬਖੂਰ ਨਹੀਂ ਚੜਿਆ, ਆਪੇ ਮੈਂ ਕੀ ਕਰਾਂ, ਆਪੇ ਕਰੀ ਜਾਊਗੀ। ਅੱਜ ਕੱਲ ਬੜੀਏ ਬੋਲ ਬਾਲੇ ਵਾਲਿਆਂ ਦਾ ਟਾਈਮ ਪਾਸ ਹੈ, ਦੂਜਿਆਂ ਨੂੰ ਕੋਈ ਨਹੀਂ ਪੁੱਛਦਾ।
ਕੀ ਗੱਲ ਹੈ ਬੋਲੇ?
ਮੈਨੂੰ ਤਾਂ ਆਪਾਂ ਨੂੰ ਬੁਖਾਰ ਚੜਿਆ ਪਿਆ।
ਕੋਈ ਬੁਖਾਰ ਨਹੀਂ ਚੜਿਆ, ਮੈਂ ਸਾਰੀ ਗੱਲ ਸੁਣ ਲਈ। ਬਬਲੀ, ਐ ਚਤਰਾਈਆਂ ਨਹੀਂ ਕਰੀਂਦੀ ਹੁੰਦੀ। ਦੇਖ, ਆਪਣੇ ਘਰ ਦਾ ਕੰਮ ਹੈ, ਫਿਰ ਕੀ ਹੋ ਗਿਆ ਜੇ ਜਵਾਕੜੀ ਦੇ ਸੱਟ ਲੱਗੀ? ਕੰਮ ਤਾਂ ਆਪਾਂ ਰਲ ਮਿਲ ਕੇ ਕਰਨਾ ਹੁੰਦਾ।
ਮੈਂ ਇੱਕ ਦਿਨ ਚਲੀ ਗਈ ਤਾਂ ਤੂੰ ਫਿਰ ਆਹ ਡਰਾਮੇ ਕਰਨ ਲੱਗ ਗਈ ਮੇਰੇ ਜਾਣ ਤੋਂ ਬਾਅਦ।
ਭੈਣ, ਡਰਾਮੇ ਨਹੀਂ ਹੈਗੇ। ਬਸ ਮੈਂ ਵੀ ਕੀ ਕਰਾਂ, ਮੈਥੋਂ ਨਹੀਂ ਹੁਣ ਇਹ ਕੰਮ ਕੁੰਮ ਹੁੰਦੇ।
ਹੋਰ ਕੀ ਹੈ?
ਠੀਕ ਆ, ਹੁਣ ਮੈਂ ਤਾਂ ਕਿੰਨਾ ਕੁ ਕਰੀ ਜਾਵਾਂ, ਉਧਰ ਵੀ ਤੈਨੂੰ ਬੁਲਾ ਲੈਂਦੇ, ਇੱਥੇ ਵੀ ਤੇਰੀ ਗੱਲ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ।
ਪਰ ਹੈਗੀਆਂ ਤਾਂ ਆਪਾਂ ਭੈਣਾਂ ਭੈਣਾਂ, ਕੰਮ ਤਾਂ ਰਲ ਕੇ ਹੀ ਕਰਨਾ ਪਊ ਆਪਾਂ ਨੂੰ।
ਨਹੀਂ ਚੱਲ, ਉਹ ਤਾਂ ਨਹੀਂ ਮੈਂ ਕਹਿੰਦੀ ਵੀ ਨਹੀਂ ਭੈਣਾ, ਪਰ ਹੁਣ ਉਹਨਾਂ ਨੂੰ ਵੀ ਐਂ ਚਾਹੁੰਦਾ ਵੀ ਆ ਜਾ ਭੈਣ, ਤੂੰ ਹੀ ਆ ਜਾ, ਜਦੋਂ ਬੁਲਾਉਂਦੇ ਤੈਨੂੰ ਹੀ ਬੁਲਾਉਂਦੇ, ਮੈਨੂੰ ਕਦੇ ਕਿਹਾ ਉਹਨਾਂ ਨੇ?
ਮੈਂ ਵੱਡੀ ਆ, ਮੈਨੂੰ ਤਾਂ ਕਹਿੰਦੇ ਨੇ।
ਮੈਂ ਵੱਡੀ ਆ, ਮੈਂ ਸਾਰਾ ਦਿਨ ਹੀ ਮੈਨੂੰ ਹੀ ਕਹੀ ਜਾਣਗੇ ਬਸ ਆਹ ਕੰਮ ਕਰ ਲਾ, ਆਹ ਕੰਮ ਕਰ ਲਾ। ਮੈਂ ਵੀ ਅੱਕ ਥੱਕ ਜਾਂਦੀ ਹਾਂ, ਕਿਤੇ ਪੋਚੇ ਲਾ ਦੇ, ਕਿਤੇ ਕੰਮ ਕਰ ਦੇ, ਕਿਤੇ ਉਸ ਕਰ ਦੇ, ਕਿਤੇ ਕੁਛ ਕਰ ਦੇ, ਮੈਂ ਕੀ ਕਰਾਂ ਹੁਣ?
ਐ ਨਹੀਂ ਹੁੰਦਾ ਉਹਦੀ, ਦੇਖ ਜਵਾਕੜੀ ਤੇ ਸੱਟ ਲੱਗੀ, ਆਪਾਂ ਕੰਮ ਕਰਨਾ ਹੁੰਦਾ।
ਨਹੀਂ, ਉਹ ਤਾਂ ਠੀਕ ਆ, ਹੁਣ ਸੱਟ ਨੂੰ ਇੰਨੀ ਕੁ ਨੂੰ ਲੈ ਕੇ ਸਾਰੀ ਉਮਰ ਹੀ ਬੈਠੀ ਰਹੂਗੀ?
ਫਿਰ ਤੇਥੋਂ ਤੂੰ ਐਂ ਕਹਦੇ ਤੇਥੋਂ ਕੰਮ ਨਹੀਂ ਹੁੰਦਾ।
ਨਹੀਂ, ਮੈਥੋਂ ਨਹੀਂ ਹੁੰਦਾ ਹੁਣ ਕੰਮ ਕੁੰਮ, ਮੈਂ ਕੀ ਕਰਾਂ?
ਦੇਖ ਬਬਲੀ, ਹੈਗੀਆਂ ਆਪਾਂ ਭੈਣਾਂ ਭੈਣਾਂ ਹੈ, ਉਹ ਤੇਰੀ ਨੂੰਹ ਹੈ, ਚਾਹੇ ਉਹ ਤੇਰੀ ਨੂੰਹ ਹੈਗੀ ਹੈ, ਪਰ ਮੈਂ ਵੀ ਉਹਨੂੰ ਓਨਾ ਪਿਆਰ ਕਰਦੀ ਆ।
ਉਹ ਵੀ ਫਿਰ ਤੇਰੀ ਕੋਈ ਇੱਜ਼ਤ ਕਰਦੀ ਆ, ਮੇਰੀ ਤਾਂ ਨਹੀਂ ਕਰਦੀ।
ਹੈਂ? ਇੱਜ਼ਤ ਤਾਂ ਉਹ ਤੇਰੀ ਵੀ ਕਰਦੀ ਹੈ, ਪਰ ਤੈਨੂੰ ਗਲਤਫਹਿਮੀ ਹੋਈ ਹੈ ਇਸ ਗੱਲ ਤੇ।
ਨਹੀਂ ਨਹੀਂ।
ਐ ਨਹੀਂ ਕਰਦੇ ਹੁੰਦੇ।
ਕੋਈ ਨਾ ਭੈਣ, ਜੇ ਤੂੰ ਕਹਿੰਦੀ ਆ ਤਾਂ ਠੀਕ ਹੈ, ਤੇ ਮੈਨੂੰ ਵੀ ਗੁੱਸਾ ਆ ਜਾਂਦਾ, ਮੈਥੋਂ ਹੁਣ ਸੱਚੀ ਕੰਮ ਹੀ ਨਹੀਂ ਹੁੰਦਾ, ਮੈਂ ਕੀ ਕਰਾਂ?
ਕੋਈ ਨਹੀਂ ਬਬਲੀ, ਜੇ ਕੋਈ ਮਜਬੂਰੀ ਹੋ ਜੇ ਘਰ 'ਚ ਫਿਰ ਤਾਂ ਕੰਮ ਕਰਨਾ ਹੀ ਪੈਂਦਾ ਹੈ।
ਉਹ ਤਾਂ ਇਹ ਹੁਣ ਛੱਡੇ ਨੂੰ ਹੀ ਇੰਨਾ ਚਿਰ ਹੋ ਗਿਆ ਕੰਮ ਨੂੰ।
ਕੋਈ ਨਹੀਂ, ਆਪਾਂ ਰਲ ਮਿਲ ਕੇ ਕੰਮ ਕਰਾਂਗੇ। ਉਹ ਵੀ ਹੁਣ ਦੇਖ ਉਹਦੇ ਵੀ ਸੱਟ ਲੱਗੀ ਹੈ, ਨਹੀਂ ਕੰਮ ਤਾਂ ਹੁਣ ਸਾਰਾ ਕਰਦੀ ਹੈ ਉਹ।
ਹਾਂ, ਉਹੀ ਆ ਨਾ।
ਫੇਰ ਆਪਾਂ ਨੂੰ ਤਾਂ ਲੋੜ ਹੀ ਨਹੀਂ ਪੈਂਦੀ।
ਚੱਲ ਕੋਈ ਨਹੀਂ, ਤੇਰੀ ਗੱਲ ਸਹੀ ਹੈ, ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਹਾਂ ਠੀਕ ਹੈ, ਚੱਲ ਫਿਰ ਚਾਹ ਬਣਾ ਹੁਣ ਥੋੜਾ ਜਿਹਾ ਉੱਠ ਕੇ।
ਠੀਕ ਹੈ। ਚੱਲ ਠੀਕ ਆ, ਬਹਿ ਜਾ ਤੂੰ। ਹੋਰ ਉੱਥੇ ਠੀਕ ਆ ਬਾਈ ਵਰਗੇ ਸਾਰੇ?
ਹਾਂ, ਸਭ ਠੀਕ ਠਾਕ ਸੀ।
ਨਿਮੇੜਿਆ ਹੁੰਦਾ ਸਾਰਾ ਕੁਝ?
ਹਾਂ, ਨਿਬੇੜਿਆ ਹੀ ਬਸ।
ਚੱਲ ਠੀਕ ਆ, ਵਧੀਆ ਹੋਇਆ। ਬੈਠ, ਮੈਂ ਲਿਆਉਣੀ ਆ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਤੁਹਾਡੇ ਅੱਗੇ ਵੀਡੀਓ ਲੈ ਕੇ ਆਏ ਆ, ਇਹਦਾ ਮਤਲਬ ਇਹ ਹੈ ਵੀ ਜੇ ਘਰ 'ਚ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹਦੀ ਪ੍ਰੋਬਲਮ ਸਮਝਿਆ ਕਰੋ, ਕਿਉਂਕਿ ਜਿੱਥੇ ਜੁਆਇੰਟ ਫੈਮਿਲੀ ਹੁੰਦੀ ਹੈ ਤਾਂ ਉੱਥੇ ਇਹ ਚੀਜ਼ਾਂ ਦੇਖਣ ਨੂੰ ਜ਼ਰੂਰ ਮਿਲਦੀਆਂ ਨੇ ਵੀ ਕੋਈ ਇੱਕ ਨਾ ਇੱਕ ਕਿਸੇ ਨਾ ਕਿਸੇ ਦੀ ਜਿੱਦ ਜ਼ਰੂਰ ਕਰਦਾ ਹੈ। ਤਾਂ ਇਸ ਚੀਜ਼ ਨੂੰ ਥੋੜਾ ਸੋਚ ਸਮਝ ਕੇ ਚੱਲਿਆ ਕਰੋ। ਇਹ ਇਕੱਲੀ ਇਹ ਕਹਾਣੀ ਇੱਕ ਦੀ ਨਹੀਂ ਹੈ, ਇਹ ਤਕਰੀਬਨ ਹਰ ਇੱਕ ਪਰਿਵਾਰ 'ਚ ਹੁੰਦੀ ਓ ਹੁੰਦੀ ਹੈ। ਜੇ ਸਾਡੀ ਵੀਡੀਓ ਚੰਗੀ ਲੱਗੀ
ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।
ਕਮੈਂਟ ਵੀ ਜ਼ਰੂਰ ਕਰਿਓ ਪਲੀਜ਼।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵੱਧ ਤੋਂ ਵੱਧ।
Thank you.
ਕਿਊ।